ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਬਾਈ ਕੋਲ ਚਾਰ ਨਗ ਵਿਕਾਊ ਹੈ ਜੀ, ਠੀਕ ਹੈ ਜੀ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ।
ਹੈ ਖੋਲ ਲੈਂਦੇ ਆ।
ਠੀਕ ਹੈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਟੀਨਾ ਜੀ ਤੇ ਪਿੰਡ ਬੁੱਟਰ ਕਲਾਂ, ਜ਼ਿਲ੍ਹਾ ਮੋਗਾ ਜੀ।
ਪਿੰਡ,
ਟੀਨਾ ਬੈਟਰਿੰਗ ਵਾਲਾ ਕਹਿੰਦੇ ਆ ਜੀ ਵੈਸੇ ਮੈਨੂੰ ਪਿੰਡ 'ਚ।
ਮੋਬਾਈਲ ਨੰਬਰ ਜੀ। ਠੀਕ ਹੈ ਜੀ।
ਹਾਂਜੀ, ਅਠਾਨਵੇਂ ਪੰਜ ਅਠਵੰਜਾ ਇਕਤਾਲੀ ਅੱਠ ਪੰਜਾਹ ਜੀ।
ਮੋਬਾਈਲ ਨੰਬਰ ਜੀ। ਠੀਕ ਹੈ ਜੀ। ਹਾਂਜੀ ਬਾਈ ਜੀ, ਪਹਿਲੀ ਗਾਂ ਦੀ ਜਾਣਕਾਰੀ ਦਿਓ ਜੀ।
ਪਹਿਲੀ ਗਾਂ ਜੀ ਆ ਸਵੇਰੇ ਹੀ ਸੂਈ ਆ ਜੀ, ਸਵੇਰ ਤਿੰਨ ਕੁ ਵਜੇ ਜੀ।
ਠੀਕ ਹੈ ਜੀ।
ਹਾਂਜੀ, ਜੇਰ ਜੂਰ ਪ੍ਰੋਪਰ ਆ, ਜੇਰ ਦੀ ਵੀਡੀਓ ਹੈਗੀ ਆਪਣੇ ਕੋਲੇ ਤੇ ਵੱਛੀ ਮਗਰ ਆ ਜੀ ਇਹਦੇ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਕਿਵੇਂ ਸੂਏ ਸੂਈ ਹੈ ਵੀਰੇ?
ਇਹ ਦੂਜੇ ਸੂਈ ਆ ਜੀ।
ਤੇ ਰੇਟ ਰੂਟ ਭਰਾ?
ਰੇਟ ਦਾ ਪਚਵੰਜਾ ਹਜ਼ਾਰ ਰੁਪਿਆ ਜੀ, ਬਾਕੀ ਮਾਣ ਤਾਣ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ,
ਤੇ ਦੁੱਧ ਪਿਛਲੇ ਸੂਏ?
ਦੁੱਧ ਅਠਾਰਾਂ ਲੀਟਰ ਦਾ ਕਾਰਡ ਆ ਜੀ ਪਿਛਲੇ ਸੂਏ ਦਾ ਜੀ।
ਠੀਕ ਹੈ ਜੀ।
ਹਾਂਜੀ,
ਲੋ ਭਰਾ, ਵੱਸੀ ਬਹੁਤ ਸੋਹਣੀ ਦਿੱਤੀ ਹੈ ਜੀ।
ਵੱਛੀ ਮਗਰ ਆ ਜੀ।
ਠੀਕ, ਲੋ ਭਰਾ, ਐਰ ਸਰ ਦੀ ਵੱਸੀ।
ਹਾਂਜੀ, ਹੈਰ ਸ਼ਹਿਰ ਵਾਲੀ ਵੱਛੀ ਆ ਪੂਰੀ ਚੰਗੀ। ਹਾਂਜੀ, ਦੇਖ ਲਓ ਪ੍ਰੋਪਰ ਪੂਰੀ ਚੰਗੀ ਆ।
ਠੀਕ ਹੈ, ਠੀਕ ਹੈ ਜੀ, ਠੀਕ। ਲੋ ਭਰਾ, ਚੈੱਕ ਕਰ ਸਕਦੇ ਹੋ। ਤੋਰ ਦੋ ਭਰਾ ਮਾੜਾ ਜਿਹਾ। ਲੋ ਭਰਾ, ਚੈੱਕ ਕਰ ਸਕਦੇ ਹੋ, ਤਾਜ਼ੀ ਸੂਈ ਗਾਂ। ਠੀਕ ਹੈ ਜੀ। ਲਓ ਜੀ, ਮੋੜ ਲਓ ਜੀ, ਮੋੜ ਲਓ। ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਵੱਸੀ ਬਹੁਤ ਟੌਪ ਦੀ ਦਿੱਤੀ ਭਰਾ, ਐਰ ਸੈਰ ਦੇਖ ਸਕਦੇ, ਚੈੱਕ ਕਰ ਸਕਦੇ। ਠੀਕ ਹੈ, ਚੱਲ ਲਓ ਜੀ।
ਲਓ ਜੀ, ਠੰਡੀ ਸੀਲ ਆ, ਕੋਈ ਅਲਤ ਫਲਤ ਵਾਲੀ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਠੀਕ। ਹਾਂਜੀ ਬਾਈ ਜੀ, ਦੂਜੀ ਗਾਂ ਦੀ ਜਾਣਕਾਰੀ ਦਿਓ ਜੀ ਇਹਦੀ।
ਦੂਜੀ ਗਾਂ ਜੀ ਦੂਜੇ ਸੂਏ ਆ ਜੀ।
ਠੀਕ ਹੈ ਜੀ।
ਹਾਂਜੀ,
ਤੇ ਕਿੰਨੇ ਕੁ ਦਿਨ ਬਾਕੀ ਹੈ ਜੀ ਇਹਦੇ?
ਇਹਦੇ ਪੰਜ ਛੇ ਦਾ ਰਹਿੰਦੇ ਆ ਜੀ।
ਪੰਜ ਸੱਤ ਦਿਨ ਰਹਿੰਦੇ ਆ।
ਹਾਂਜੀ, ਦੁੱਧ ਸੋਲਾਂ ਕਿਲੋ ਦਾ ਰਿਕਾਰਡ ਆ ਜੀ।
ਪਿਛਲੇ ਸੂਏ ਦੁੱਧ ਦੇ ਕਿੰਨੇ ਦਾ ਜੀ? ਠੀਕ ਹੈ ਜੀ। ਰੇਟ ਭਰਾ ਦਾ ਜੇ
ਰੇਟ ਦਾ ਪੰਤਾਲੀ ਹਜ਼ਾਰ ਰੁਪਇਆ ਜੀ।
ਹੁਣ ਤਾਂ ਮਾਨ ਤਾਨ ਹੋ ਜੂ ਮਾੜਾ ਮੋਟਾ।
ਹਾਂਜੀ ਹਾਂਜੀ ਕਰ ਦਾਂਗੇ।
ਲੋ ਭਰਾ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਤੋਰ ਦੋ ਭਰਾ ਨੂੰ। ਫੇਸ ਬਿਊਟੀ ਦੇਖ ਸਕਦੇ ਹੋ। ਤੇ ਰੇਟ ਵੀ ਬਾਈ ਨੇ, ਠੀਕ ਹੈ, ਰੇਟ ਵੀ ਬਾਈ ਨੇ ਦੱਸਤਾ ਭਰਾ ਆਪਾਂ ਨੂੰ ਜੈ ਜੀ।
ਦੂਜੇ ਸੂਏ ਆ, ਜਾਤ ਪੀਤ ਪੂਰੀ ਆ,
ਤੇ ਮਾਨ ਤਾਨ ਹੋ ਜੂ ਹੋਰ ਵੀ। ਲਓ ਜੀ, ਬੰਨ ਦੋ ਭਰਾ। ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਠੀਕ ਹੈ ਜੀ। ਲਓ ਜੀ, ਠੰਡੀ ਸੀਲ ਪੂਰੀ ਹੈ।
ਠੰਡੀ ਸੀਲ ਇਹ ਵੀ ਪੂਰੀ ਆ, ਜਿੱਧਰ ਦੀ ਮਰਜ਼ੀ ਬਹਿ ਜਾਓ। ਹਾਂਜੀ,
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਬਾਈ, ਇਹ ਦੱਸੋ ਜੀ ਗਾਂ ਤੀਜੇ ਨੰਬਰ ਨੂੰ।
ਇਹ ਚੌਗੀ ਆ ਜੀ ਦੰਦਾਂ ਜੀ।
ਠੀਕ ਹੈ ਜੀ।
ਹਾਂਜੀ,
ਤੇ ਗੱਬੜ ਗੁੱਬੜ?
ਗੱਬਣ ਦੀ ਕਹਿੰਦੇ ਸੀਗੇ ਮਾਲਕ ਟੀਕਾ ਭਰਾਇਆ, ਆਪਾਂ ਗਾਰੰਟੀ ਨਹੀਂ ਦਿੰਦੇ ਜੀ।
ਠੀਕ ਹੈ ਜੀ।
ਹਾਂਜੀ, ਮਹੀਨੇ ਤੋਂ ਘੱਟ ਹੀ ਆ ਜੀ, ਮਹੀਨੇ ਤੋਂ ਘੱਟ ਹੀ ਹੋਇਆ ਟੀਕਾ ਭਰਾਏ ਨੂੰ।
ਤੇ ਰੇਟ ਭਰਾ ਹੈ ਜੀ? ਠੀਕ ਹੈ ਜੀ। ਤੇ ਰੇਟ ਭਰਾ ਦਾ?
ਹਾਂਜੀ, ਰੇਟ ਜੋੜੇ ਦਾ ਹੀ ਕਰ ਲਾਂਗੇ ਜੀ, ਜੋੜਾ ਲੈ ਜੂ ਕੋਈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਜੋੜਾ? ਠੀਕ ਹੈ ਜੀ। ਜੋੜੇ ਦਾ ਰੇਟ ਕੀ ਹੈ ਜੀ?
ਜੋੜੇ ਦਾ ਪੱਚੀ ਹਜ਼ਾਰ ਦਾ ਦੇ ਦਾਂਗੇ ਜੀ ਜੋੜਾ।
ਠੀਕ ਹੈ ਜੀ।
ਹਾਂਜੀ,
ਲਓ ਭਰਾ, ਚੈੱਕ ਕਰ ਸਕਦੇ, ਤੋਰ ਦੋ ਭਰਾ।
ਠੀਕ ਆ ਬਾਈ ਕਹਿੰਦਾ ਮਹੀਨਾ ਕੁ ਹੋਇਆ ਭਰਾਇਆ ਵਾ।
ਬਾਹਰ ਬੂਰ ਘੱਟ ਕੱਢੀ ਵੀ ਹੈ ਨਾ, ਥੋੜਾ ਜਿਹਾ ਡਰਦੀ ਕਰਕੇ ਤਾਈਓ ਫਿਰ।
ਠੀਕ ਹੈ ਜੀ, ਠੀਕ ਹੈ।
ਹੂੰ।
ਲਓ ਜੀ, ਮੋੜ ਦੋ ਭਰਾ, ਮੋੜ ਦੋ, ਮੋੜ ਦੋ, ਮੋੜ ਦੋ, ਮੋੜ ਦੋ। ਲਓ ਜੀ, ਸਿੰਗ ਜ਼ਰੂਰ ਹੈਗੇ ਆ ਪਰ ਨਸਲ ਜਾਤ ਬਹੁਤ ਵਧੀਆ ਤੇ ਬਾਈ ਨੇ ਰੇਟ ਵੀ ਬਿਲਕੁਲ ਜਾਇਜ਼ ਹੀ ਦੱਸਿਆ ਜੀ। ਹਾਂਜੀ ਬਾਈ, ਕਿੰਨੇ ਦੰਦ ਆ ਇਹ ਬੱਸੀ?
ਕਿਵੇਂ? ਚਾਰ ਦੰਦ ਆ ਜੀ।
ਇਹ ਕਿੰਨ- ਚਾਰ ਦੰਦ ਆ।
ਹਾਂਜੀ ਹਾਂਜੀ।
ਇਹਦੇ ਟੀਕਾ ਭਰਾ ਬਾਈ?
ਨਹੀਂ, ਇਹਦੇ ਨਹੀਂ ਭਰਾਇਆ ਜੀ।
ਠੀਕ ਹੈ ਜੀ।
ਹਾਂਜੀ।
ਲਓ ਭਰਾ, ਠੀਕ ਹੈ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਤੇ ਲਓ ਜੀ। ਦੋਨਾਂ ਦਾ ਰੇਟ ਪੱਚੀ ਹਜ਼ਾਰ ਰੁਪਇਆ। ਬਾਈ ਮਾਨਤਾਨ ਹੋ ਜੂ ਮਾੜਾ ਮੋਟਾ ਹੋਰ ਇਹਨਾਂ ਚ?
ਥੋੜਾ ਬਹੁਤਾ ਹੋ ਜਾਊਗਾ ਜੀ, ਬਾਹਲਾ ਨਹੀਂ।
ਠੀਕ ਠੀਕ ਹੈ ਜੀ।
ਹਾਂਜੀ, ਜਮਾ ਲੈਣ ਦੇਣ ਜਿਹੜਾ ਹੀ ਰੱਖਿਆ ਆਪਾਂ ਦਾ ਕੰਮ।
ਠੀਕ ਹੈ ਜੀ, ਠੀਕ ਹੈ ਜੀ ਬਾਈ ਕੋ।
ਹਾਂਜੀ। ਬਾਕੀ ਆ ਪਹਿਲੇ ਦੂਜੇ ਮਹੀਨੇ ਟੀਕੇ ਭਰਾ ਕੇ ਤੇ ਵਧੀਆ ਰੁੱਤ ਚ ਆਉਂਦੀਆਂ ਜੀ।
ਠੀਕ ਹੈ ਜੀ,
ਠੀਕ ਆ ਨਾ, ਕੋਈ ਉਹੋ ਜਿਹਾ ਚੱਕਰ ਨਹੀਂ ਆ ਵੀ ਦੋ ਦੋ ਸਾਲ ਸਾਂਭੀ ਜਾਓ, ਬਸ ਮਹੀਨਾ ਵੀਹ ਦਿਨ ਹੀ ਸਾਂਭਣੀਆਂ ਪੈਣੀਆਂ, ਬਾਹਲੇ ਦਿਨ ਨਹੀਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਭਰਾ, ਚੈੱਕ ਕਰ ਸਕਦੇ ਹੋ। ਤੇ ਚਾਰ ਹੀ ਨਾਗ ਆ ਤੇ ਇੱਕ ਤਾਜੀ ਸੂਈ ਵੀ ਆ। ਪਿੰਡ ਬੁੱਟਰ ਤੇ ਜ਼ਿਲ੍ਹਾ ਇਹਨੂੰ ਪੈ ਜਾਂਦਾ ਜੀ ਮੋਗਾ। ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ ਚ। Okay, bye.